ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਡਾਇਰੈਕਟ ਫਾਰਮ ਦੇ ਵਿੱਚੋਂ ਕਵਰ ਕਰਦੇ ਪਏ ਆ। 10-12 ਵੀਰਾਂ ਦੇ ਨਗ ਲੱਗੇ ਰੱਖੇ ਹੋਏ ਆ, ਬਹਿੜਾਂ ਦੇ ਨਾਲ ਮਗਰ ਬਰੀਡ ਤਿਆਰ ਹੋਈ ਜਾਂਦੀ ਹੈ। ਸੋ ਜੋ ਸਾਹਮਣੇ ਸਕਰੀਨ ਤੇ ਆਪਾਂ ਬਹਿੜ ਦੇਖਦੇ ਪਏ ਆ, ਇਹ ਸੇਲ ਆ। ਇਹਦੇ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ, ਕਿਹੜਾ ਸੂਆ ਸੂੰਦੀ ਹੈ ਤੇ ਕੀ ਇਹਦੀ ਮਿਲਕ ਕਪੈਸਿਟੀ ਰਹੀ ਹੈ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਆਪਣਾ ਜਗਵੰਤ ਸਿੰਘ ਹੈ ਤੇ ਪਿੰਡ ਪੱਖੋਕੇ ਆ ਬਾਈ, ਜ਼ਿਲ੍ਹਾ ਬਰਨਾਲਾ ਗਾ ਬਾਈ।
ਆਪਣਾ ਮੇਨ ਹਾਈਵੇ ਤੇ ਆ ਗਿਆ ਜਮਾ, ਹਨਾ?
ਹਾਂ ਹਾਂ ਬਾਈ।
ਬਿਲਕੁਲ ਟਾਵਰ ਦੇ ਨਜ਼ਦੀਕ।
ਹਾਂ ਹਾਂ ਬਾਈ।
ਤੇ ਡਾਇਰੈਕਟ ਆਪਾਂ ਤੇਰੇ ਫਾਰਮ 'ਚ ਵੀਡੀਓ ਕਵਰ ਕਰਦੇ ਪਏ ਆ ਤੇ ਮੋਬਾਈਲ ਨੰਬਰ ਬੋਲ ਜੀ ਆਪਣਾ।
ਮੋਬਾਈਲ ਨੰਬਰ ਬਾਈ 98726 06665 ਬਾਈ।
98726 06665।
06665 ਬਾਈ। ਹਾਂ ਬਾਈ।
ਤੇ ਜਿਹੜਾ ਫਾਰਮ ਆਪਾਂ ਤਿਆਰ ਕਰਿਆ, ਕਿ ਇੱਕ ਸਾਲਾਂ ਤੋਂ ਤਿਆਰ ਕਰਿਆ ਵਾ ਇਹ?
ਇਹਨੂੰ ਬਾਈ 4-5 ਸਾਲ ਹੋ ਗਏ ਬਾਈ ਲੱਗਦੇ।
ਠੀਕ ਹੈ, 4 ਸਾਲ ਹੋ ਗਏ ਤੇ ਆਪਾਂ ਬਹਿਣਾ ਦੇ ਕੰਮ ਕਰੀਏ ਨੇ ਐਚਐਫ ਤੇ।
ਹਾਂ ਹਾਂ ਬਾਈ।
ਠੀਕ ਆ, ਆਪਾਂ ਬਰੀਡ ਮੰਨ ਕੇ ਚਲੋ ਘਰੇ ਤਿਆਰ ਕਰ ਲਈ 4 ਸਾਲਾਂ ਨੂੰ।
ਹਾਂ ਹਾਂ ਬਾਈ।
ਠੀਕ ਹੈ, ਅੱਜ ਆਪਾਂ ਜਿਹੜੀ ਇਹ ਬਹਿੜ ਆ ਇਹ ਕਰੀਏ ਸੇਲ।
ਹਾਂ ਬਾਈ।
ਇਹ ਥੋੜੀ ਥੋੜੀ ਆ ਗਈ ਗਿਰਲੰਡੋ ਦੇ ਵਿੱਚ, ਹਨਾ?
ਹਾਂ ਹਾਂ ਬਾਈ।
ਤੇ ਸੂਆ ਕਿਹੜਾ ਸੂੰਦੀ ਹੈ ਇਹ?
ਬਾਈ ਸੂਆ ਤੀਜਾ ਗਾ ਇਹ, ਘਰ ਦੀ ਆਪਣੀ ਵਹਿੜ ਆ ਇਹ ਬਾਈ।
ਠੀਕ ਹੈ, ਜੈਨੂਅਨ ਤੀਜਾ ਸੂਆ ਸੂੰਦੀ ਪਈ ਆ।
ਹਾਂ ਹਾਂ ਬਾਈ।
ਦਿਨ ਕਿਆ ਲੈ ਜੂਗੀ ਸੂਣ ਦੀ ਅਜੇ?
ਦਿਨ ਬਾਈ ਹਜੇ ਹਫਤੇ ਦੇ ਨੇੜੇ ਤੇੜੇ ਲੈ ਜੂ ਲਗਭਗ।
ਹਫਤਾ ਲਗਭਗ ਬਾਕੀ।
ਹਾਂ ਹਾਂ ਬਾਈ।
ਤੇ ਦੂਜੇ ਸੂਏ ਕਿੰਨਾ ਦੁੱਧ ਚੋਇਆ ਪਿਆ?
ਬਾਈ ਦੂਜੇ ਸੂਏ ਆਪਾਂ 40 ਲੀਟਰ ਚੋਇਆ ਹੈਗਾ, ਠੀਕ ਹੈ, ਤੇ ਹੋ ਸਕਦਾ ਇਹ ਤੋਂ ਵੱਧ ਵੀ ਦੇ ਦੇ, ਕਿਉਂਕਿ ਉਦੋਂ ਗਰਮੀ ਜੀ ਜ਼ਿਆਦਾ ਜ਼ਿਆਦਾ।
ਠੀਕ ਹੈ, ਠੀਕ ਹੈ। ਜਦੋਂ ਗਰਮੀ ਦੇ ਸੀਜ਼ਨ 'ਚ 40 ਕਿਲੋ ਦੁੱਧ ਆਪਾਂ ਚੋਲਿਆ ਇਹਦਾ, ਤੇ ਹੁਣ ਤੀਜੇ ਸੂਏ ਨੂੰ ਪ੍ਰੋਪਰ ਬੈੜ ਤਿਆਰ ਹੋ ਗਈ।
ਹਾਂ ਹਾਂ ਬਾਈ।
ਅੰਦਾਜ਼ਾ ਜਿਹਾ ਐਤਕੀ ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ?
ਬਾਈ ਮੈਂ ਤਾਂ ਤੈਨੂੰ ਕਹਿਣਾ ਵੀ ਆਪਾਂ 40 ਮੰਨ ਕੇ ਦੇਵਾਂਗੇ, ਪਰ ਮੈਨੂੰ ਗਰੰਟੀ ਆ ਵੀ ਅੱਗੇ ਨਾਲੋਂ ਇਹ ਬਹੁਤ ਜ਼ਿਆਦਾ ਰਾਜੀ ਹੋਈ ਆ, ਵੱਧ ਸਵਾਈ ਹੋਈ ਆ, 45 ਲੀਟਰ ਦਊਗੀ ਆਰਾਮ ਨਾਲ ਬਾਈ।
ਵੀ ਇਹਨੂੰ ਚੋਣ ਵਾਲਾ ਚਾਹੀਦਾ ਤੇ ਵੀ ਇਹ ਖਾਣੀ 45 ਨੂੰ ਚੱਲ ਪਏ।
ਹਾਂ ਬਾਈ। ਹਾਂ ਬਾਈ, ਠੰਡੀ ਸੀਲ ਇੰਨੀ ਆ, ਆਰਾਮ ਨਾਲ ਜਿੱਥੇ ਮਰਜ਼ੀ ਫੜ ਕੇ ਖੜਾ ਲਓ, ਉੱਥੇ ਖੜ ਜਾਂਦੀ ਆ ਬਾਈ।
ਠੀਕ ਹੈ। ਤੇ ਬਾਕੀ ਫਿਰ ਇਹ ਜਿਵੇਂ ਆਪਾਂ ਦੇਖਿਆ ਨਾ ਗਿਰਲੰਡੋ ਦੇ ਕੁਛ ਆ ਗਈ ਐਚ ਐਫ ਚ ਖੜਕਾ ਕਰਾਉਸ ਨਾ, ਦੁੱਧ ਦਾ ਕੋਈ ਫੈਟ ਦਾ ਫਰਕ ਸੀਗਾ ਜਾਂ ਨਹੀਂ ਸੀ?
ਹਾਂ ਹਾਂ ਬਾਈ। ਬਾਈ ਫੈਟ ਬਾਈ ਇਹਦੀ 5 ਤੋਂ ਉੱਪਰ ਹੀ ਆਉਂਦੀ ਆ, 5.5 ਆਉਂਦੀ ਹੈਗੀ, ਠੀਕ ਆ।
ਠੀਕ ਹੈ,
ਤੇ ਆਪਾਂ ਤਾਂ ਇਹਦਾ ਸਭ ਤੋਂ ਵੱਧ ਇਹਦੀ ਫੈਟ ਆਉਂਦੀ ਆ ਸਾਰਿਆਂ ਗਾਈਆਂ ਨਾਲੋਂ।
ਮੰਨ ਕੇ ਚੱਲ ਵੀ ਇਹ 40 ਰੁਪਏ ਤੋਂ ਲੈ ਕੇ 45 ਤੱਕ ਦੁੱਧ ਲੈ ਜਾਂਦੀ ਉਮਰ ਸਾਂ, ਮਤਲਬ ਮੱਝਾਂ ਦੇ ਮੁਕਾਬਲੇ 'ਚ ਦੁੱਧ ਜਾਂਦਾ।
ਹਾਂ ਹਾਂ ਬਾਈ, ਆਰਾਮ ਨਾਲ ਜੀ, ਆਰਾਮ ਨਾਲ। ਹਾਂ ਹਾਂ ਬਾਈ।
ਠੀਕ ਹੈ, ਤੇ ਸੀਮਨ ਐਤਕੀ ਕਿਹੜਾ ਰਖਾਤਾ ਫਿਰ ਇਹਦੇ,
ਸੀਮਨ ਬਾਈ ABS ਦਾ ਭਰਾਇਆ ਹੋਇਆ ਹੈਗਾ, ਠੀਕ ਆ, ਉਹ ਬਾਕੀ ਦੇਖ ਕੇ ਦੱਸ ਦਾਂਗੇ, ਸਟਰਾ ਆਪਣੇ ਕੋਲੇ ਪਿਆ ਹੈਗਾ।
ਵੀ ਕਿਹੜਾ ਲੱਗਿਆ ਵਾ?
ਹਾਂ ਹਾਂਜੀ ਹਾਂਜੀ।
ਅੱਜ ਦਿਨ ਰਹਿ ਗਿਆ ਹਫਤਾ ਸੂਣ ਚ। ਤੇ ਬਾਕੀ ਇਹਦਾ ਹਵਾਨਾ ਵਗੈਰਾ ਦੇਖੀਏ ਜਮਾ, ਤੇ ਚਵਾਈ ਫਿਰ ਹੱਥੀ ਮਸ਼ੀਨੀ ਦੋਨੇ ਟਾਈਪ ਕਰਵਾ ਲੈਂਦੀ ਆ।
ਹਾਂ ਹਾਂ ਬਾਈ, ਮਸ਼ੀਨ ਨਾਲ ਹੱਥੀਂ ਵੀ ਚਵਾ ਲੈਂਦੀ ਆ, ਕੋਈ ਦਿੱਕਤ ਨਹੀਂ।
ਠੀਕ ਹੈ, ਸੋ ਵੀਰੋ ਨਾੜਾਂ ਵਗੈਰਾ ਦੇਖੋ, ਪੂਰੀਆਂ ਮੋਟੀਆਂ ਨਾੜਾਂ, ਮਿਲਕ ਵੇਨ ਕਿਆ ਪਤਾ ਗੁੰਦੀ ਪਈ ਹੈ ਜਮਾ। ਜਿਹੜੇ ਵੀਰ ਕਰਦੇ ਆ ਕਿ ਅਸੀਂ ਦੁੱਧ ਦੀ ਪੈਦਾਵਾਰ ਚਾਹੀਦੀ 40 ਕਿੱਲੋ ਦੀ ਤੇ ਨਾਲ ਪਲੱਸ ਸਾਨੂੰ ਫੈਟ ਚਾਹੀਦੀ ਹੈ, ਇਸ ਵੈੜ ਦੇ ਵਿੱਚ ਤੁਹਾਨੂੰ ਦੋਨੇ ਗੁਣ ਮਿਲਣਗੇ, ਫੈਟ ਵੀ ਮਿਲੂਗੀ। ਇਕੱਲਾ ਆਪਾਂ ਹਵਾਨਾ ਧੋਤਾ ਦੇਖੋ, ਗੋਹੇ ਗੋਬਰ ਵਗੈਰਾ ਨਾਲ ਲਿਬੜੀ ਵੀ ਇੱਥੇ ਖੁੱਲੇ ਫਿਰਦੇ ਆ ਫਾਰਮ ਦੇ ਵਿੱਚ ਇੱਥੇ।
ਤੇ ਦਿਨ ਅੱਜ ਰਹਿ ਗਿਆ ਇਹਦਾ ਹਫਤਾ ਸਹੀ ਸੂਣ ਚ।
ਹਾਂ ਹਾਂ ਬਾਈ।
ਤੇ ਡਰਾਈ ਕੀਤੀ ਨੂੰ ਟਾਈਮ ਕਿੰਨਾ ਕੁ ਹੋ ਗਿਆ ਇਹਦਾ?
ਡਰਾਈ ਨੂੰ ਬਾਈ ਪੂਰੇ 2 ਮਹੀਨੇ ਪਹਿਲਾਂ ਕੀਤੀ ਸੀਗੀ।
ਠੀਕ ਹੈ, 2 ਮਹੀਨੇ ਪਹਿਲਾਂ।
ਹਾਂ
ਕਿੰਨੇ ਦੁੱਧ ਤੇ ਡਰਾਈ ਕਰਤੀ ਸੀਗੀ ਇਹ?
ਬਾਈ, ਡਰਾਈ ਤਾਂ ਮੈਂ ਤੈਨੂੰ ਦੱਸਦਾ, ਮੈਨੂੰ ਲਾ 22-23 ਲੀਟਰ ਹੋਊਗਾ ਉਦੋਂ ਕੀਤੀ ਆ ਡਰਾਈ। ਉਦੋਂ ਪਹਿਲਾਂ ਆਪਾਂ ਚੋਈ ਗਏ ਆ।
ਠੀਕ ਹੈ,
22-23 ਲੀਟਰ ਤੇ ਮਸਾਂ ਇਹ ਡਰਾਈ ਕੀਤੀ ਆ ਬਾਈ, ਟੂਬਾਂ ਭਰੀਆਂ ਹੋਈਆਂ ਨੇ ਤੇ।
ਮੰਨ ਲਾ ਪੂਰੀ ਖੁਰਾਕ ਘਟਾ ਘਟੂ ਕੇ ਟੂਬਾ ਵੀ 2-3 ਵਾਰੀ ਚੜਾਈਆਂ ਪਈਆਂ ਹੋਣਗੀਆਂ।
ਹਾਂ ਬਾਈ। ਹਾਂ ਹਾਂ ਬਾਈ,
ਠੀਕ ਹੈ, ਤੇ ਥਣ ਥੁਣ ਜਮਾ ਓਕੇ ਸਾਡੀ ਤੋਂ।
ਬਿਲਕੁਲ ਓਕੇ ਆ ਬਾਈ, ਭੋਰਾ ਵੀ 1% ਵੀ ਨੁਕਸ ਨਿਕਲਿਆ।
ਤੇ ਰੇਟ ਇਹਦਾ ਫਿਰ ਆਪਾਂ ਕੀ ਰੱਖਿਆ?
ਰੇਟ ਬਾਈ 1.15 ਕਰਿਆ ਆਪਾਂ ਇਹਦਾ।
ਮਾਨ ਤਾਨ
ਮਾਣ ਤਾਣ ਬਾਈ ਮੌਕੇ ਤੇ ਥੋੜਾ ਮੋਟਾ ਹੋ ਜਾਊਗਾ, ਰੇਟ ਆਪਾਂ ਪੂਰਾ ਪੂਰੀ ਕਰਿਆ।
ਮੰਨ ਕੇ ਚੱਲੇ ਵੀ ਇੱਕ 10 ਤੋਂ ਬਾਹਰ ਤੇ 15 ਦੇ ਵਿੱਚ ਹੋ ਜੂਗੀ, 12 13 ਦੀ ਬੈੜ ਆਪਾਂ ਦੇ ਦਾਂਗੇ।
ਹਾਂ ਹਾਂ ਬਾਈ। ਹਾਂ ਹਾਂ ਬਾਈ।
ਠੀਕ ਹੈ, ਤੇ ਦੂਰੋਂ ਬੰਦਾ ਆ ਜੇ ਬੇਫਿਕਰ ਹੋ ਗਿਆ ਜੇ ਕਿਸੇ ਵੱਲੋਂ।
ਹਾਂ, ਆ ਜੇ ਬਾਈ, ਕੋਈ ਗੱਲ ਨਹੀਂ, ਜੇ ਰਹਿਣਾ ਹੋਵੇ ਤੇ ਰਹਿ ਵੀ ਪਊਗਾ, ਕੋਈ ਦਿੱਕਤ ਨਹੀਂ।
ਠੀਕ ਹੈ, ਮੰਨ ਕੇ ਚੱਲ ਵੀ ਬੈੜ ਆਪਾਂ ਦੇ ਕੇ ਤੋਰਾਂਗੇ ਜਮਾ।
ਹਾਂ ਹਾਂ ਬਾਈ।
ਤੇ ਜਿੰਨਿਆ ਬਾਕੀ ਦਾ ਹਵਾਨਾ ਵੀ ਗਵਾਹੀ ਭਰਦਾ ਵੀ ਇਹਨੂੰ ਚੋਣ ਵਾਲਾ ਹੋਇਆ ਖੁਰਾਕ ਵਗੈਰਾ ਵੀ 40 ਕਿਲੋ ਤੋਂ ਪਾਰ ਦੁੱਧ ਵਾਲੀ ਹੈਗੀ ਆ।
ਬਾਈ ਆਪਾਂ 10 ਕਿਲੋ ਫੀਡ ਪਾਉਣੇ ਆ ਇਹਨੂੰ, ਠੀਕ ਆ, 32 ਕਿਲੋ ਚਾਰ ਪਾਉਣੇ ਆ ਇਹਨੂੰ, ਠੀਕ ਆ।
ਠੀਕ ਹੈ,
ਆਪਾਂ ਗਾਰੰਟੀ ਦਿੰਨੇ ਆ ਇਸ ਗੱਲ ਦੀ, ਜੇ ਬੰਦਾ ਆਪਣੇ ਹਿਸਾਬ ਤੇ ਪਾਊਗਾ 40 ਤੋਂ ਵੱਧ ਚੂਗਾ।
ਤੇ ਫੀਡ ਆਪਣੇ ਫਿਰ ਕਿਹੜੀ ਕੰਪਨੀ ਦੀ ਵਰਤਦੇ ਆਪਾਂ?
ਫੀਡ ਬਾਈ ਆਪਾਂ ਸੀਸੀ ਪਾਉਣੇ ਆ ਸ਼ੁਰੂ ਤੋਂ ਹੀ।
ਠੀਕ ਹੈ, ਅਸੀਸ ਚੱਲਦੀ ਆ।
ਹਾਂ, ਸੁਪਰ ਪਾਵਰ ਫੀਡ ਪਾਉਣੇ ਆ ਸੀਸ ਦੀ ਬਾਈ, ਉਹੀ ਫੀਡ ਪਾਉਣੇ ਆ।
ਠੀਕ ਹੈ, ਉਹਦੇ ਨਾਲ ਆਪਾਂ 40 ਕਿਲੋ ਦੁੱਧ ਆਪਾਂ ਝੋਲਿਆ ਇਹਦਾ।
ਹਾਂ ਹਾਂ ਬਾਈ, ਆਰਾਮ ਨਾਲ। ਅੱਗੇ ਤਾਂ ਬਾਈ ਅੱਗੇ ਇਹਦੂ ਲਿੱਸੀ ਸੀਗੀ ਤੇ ਐਤਕੀ ਤਾਂ ਅੱਗੇ ਨੂੰ ਹਵਾਨਾ ਵੀ ਵੱਧਦਾ ਤੇ ਰਾਜੀ ਵੀ ਵੱਧਦਾ।
ਠੀਕ ਹੈ,
ਐਤਕੀ ਤਾਂ 45 ਦੀ ਮੈਨੂੰ ਉਮੀਦ ਆ, ਪਰ ਆਪਾਂ 40 ਕਹਿ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ, 1,15,000 ਚੋਂ ਘਰ ਆਏ ਬੰਦਿਆਂ ਮਾਨਤਾਨ ਕਰਾਂਗੇ।
ਹਾਂ ਹਾਂ
ਤੋਰੀ ਵੀਰ ਬਾਹਰ ਨੂੰ ਉਹਨੂੰ। ਸੋ ਵੀਰੋ ਤੀਜਾ ਇੱਧਰ ਨੂੰ ਤੋਰਦੀ, ਤੀਜਾ ਸੂਆ ਸੂੰਦੀ ਪਈ ਆ ਤੇ ਹਵਾਨਾ ਦੇਖੋ ਬੈਠਦਾ ਦੇਖ ਕੇ ਮਨ ਖੁਸ਼ ਹੁੰਦਾ, ਜਿਹਨੂੰ ਪੰਜਾਬੀ 'ਚ ਕਹਿੰਦੇ ਮੰਜਾ ਰਹਿੰਦਾ, ਬੈੜ ਦੇ ਉੱਪਰ ਮੰਜਾ ਰਹਿੰਦਾ, ਫੁੱਲ ਸਾਈਜ਼ ਫੁੱਲ ਇਹਦੇ ਵਿੱਚ ਜਾਤ ਪਾਤ ਆ। ਤੀਜਾ ਸੂਆ ਸੂੰਦੀ ਪਈ ਆ। ਕੱਦ ਵੱਡ ਦੇਖੋ ਤੇ ਲੇਵਾ ਦੇਖੋ ਥੱਲੇ ਕਿਆ ਬਾਤ ਹੈ, ਚਾਰ ਚਾਰ ਨਹੀਂ ਜਮਾ ਫੁੱਲ ਸਾਈਜ਼ ਦੇ ਵਿੱਚ ਆ। ਡਾਇਰੈਕਟ ਆਪਾਂ ਫਾਰਮ ਦੇ ਵਿੱਚੋਂ ਵੀਡੀਓ ਕਵਰ ਕਰਦੇ ਪਏ ਆ। ਤੇ ਨਾੜਾ ਨੂੜਾ ਦੇਖੋ ਜਮਾ ਗੁੰਦੀ ਪਈ ਆ। ਹਲੇ ਤਾਂ ਹਫਤਾ ਬਾਕੀ ਪਿਆ, ਹਫਤੇ ਦਾ ਫਿਰ ਕੱਲਾ ਮੰਨ ਕੇ ਚੱਲ ਵੀ ਕੱਚੇ ਦੇ ਰੇਤੇ ਟਰਾਲੇ ਦੇ ਸਿੱਟ ਕੇ ਸੋਹਣੀ ਹੋਣੀ ਪਊ ਜਮਾ।
ਹਾਂ ਹਾਂ ਬਾਈ, ਰੇਤਾ ਲਿਆਂਦਾ ਨਹੀਂ ਗਿਆ, ਲੈ ਕੇ ਆਉਣਾ ਥੋੜਾ ਲੇਟ ਹੋ ਗਈ।
ਠੀਕ ਹੈ, ਨੰਬਰ ਬੋਲ ਜੀ ਦੁਬਾਰਾ ਆਪਣਾ।
98726 ਬਾਈ 06665 ਬਾਈ।
ਸੇਲ ਕੱਲੀ ਇੱਕੋ ਹੀ ਹੈ ਇਹ, ਐਵੇਂ ਕੋਈ ਵੀਰ ਕਹੇ ਕੱਟੀ ਦੇ ਦੇ ਬੱਚੀ ਦੇ ਦੇ, ਕੋਈ ਫਾਇਦਾ ਨਹੀਂ।
ਹਾਂ, ਇੱਕ ਹੀ ਆ ਬਾਈ। ਨਾ ਨਾ, ਹੋਰ ਕੋਈ ਨਹੀਂ ਸੇਲ ਕਰਨੀ, ਇਹੀ ਆ ਬਾਈ।
ਅੱਛਾ, ਇਹੀ ਕੱਲੀ ਪਕਾਊ ਆ ਹਨਾ।
ਹਾਂ
ਸੋ ਵੀਰੋ ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲੇ ਦਾ ਇਹ ਪਿੰਡ ਪੈ ਗਿਆ। ਕਿਸੇ ਵੀ ਵੀਰ ਦੇ ਗਿਰਲੈਂਡ ਵਾਲੇ ਅੱਖਰਾਂ ਦੇ ਵਿੱਚ ਬਹਿੜ ਆਉਂਦੀ ਆ, ਪਸੰਦ ਹੋਵੇ, 40 ਕਿਲੋ ਦੁੱਧ ਪਾਉਣ ਵਾਲੀ ਆ। ਇਹਨੂੰ ਸਾਂਭਣ ਵਾਲਾ ਬੰਦਾ ਚਾਹੀਦਾ, ਜਿਹੜਾ ਲੈ ਗਿਆ ਸਵਾਦ ਲਊਗਾ ਇਹਦੇ, ਕਿਉਂਕਿ ਇਹ ਬਰੀਡ ਤਿਆਰ ਕਰੂ ਜਿਹੜੀ ਮੰਨ ਕੇ ਚਲੋ ਵੀ ਵਿਦਆਊਟ ਜਿਹੜੀ ਗਰਮੀ ਤੋਂ ਬਿਨਾਂ ਚੱਲੂ, ਉਹੋ ਜਿਹੇ ਬੱਚੇ ਪੈਦਾ ਕਰਨੇ ਆ, ਕਿਉਂਕਿ ਥੋੜਾ ਕ੍ਰਾਸ ਬਣ ਪੈਂਦਾ ਤੇ ਦੁੱਧ ਵੀ ਘਰੇ ਬਰਤਨ 'ਚ ਸੂਟ ਆਉਣਾ ਫਿਰ ਇਹਦਾ ਜਮਾ।
ਹਾਂ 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 ਬਾਈ, ਮੱਝਾਂ ਨਾਲ ਬਾਈ, ਮੱਝਾਂ ਦੇ ਬਰੋਬਰ ਹੀ ਸਮਝ ਲਓ ਯਾਰ ਬਾਈ।
ਸੋ ਜਿਹੜਾ ਕਹਿੰਦਾ ਵੀ ਚਾਰ ਮੱਝਾਂ ਰੱਖਣੀਆਂ ਇੱਕ ਇੱਕ ਵਾਧੂ ਆ, ਤੇ ਰੇਟ ਵੀ ਫਿਰ ਆਪਾਂ ਜਾਇਜ਼ ਨੂੰ ਜਿਹਾ ਰੱਖਿਆ ਜਮਾ ਹਨਾ।
ਹਾਂ ਹਾਂ ਬਾਈ, ਆਪਾਂ ਰੇਟ ਕੋਈ ਲੋਕਾਂ ਵਾਂਗੂ ਨਹੀਂ ਮੰਗਿਆ, ਆਪਾਂ ਉਹਨਾਂ ਕੀ ਮੰਗਿਆ ਬਾ, ਆਪਾਂ ਮਾੜਾ ਮਾਟਾ ਮਾਨਤਾਨ ਕਰ ਦਾਂਗੇ।
ਤੇ ਲੇਵਾ ਦੇਖ ਕੇ ਡੂੜ ਮੰਗ ਲੈਂਦੇ, ਚੱਲ ਉਹ ਵੀ ਜਾਣਾ ਸੀ।
ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।